ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਸਿੱਖ ਵੀਰਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਕਿਉਂਕਿ ਭਾਈ Amritpal singh ਦੀ ਪੇ ਰੋਲ ਦੀ ਜਿਹੜੀ ਐਪਲੀਕੇਸ਼ਨ ਦਾਇਰ ਕੀਤੀ ਸੀ ਹਾਈ ਕੋਰਟ ਦੇ ਅੰਦਰ, ਉਹ ਮਨਜ਼ੂਰ ਹੋ ਚੁੱਕੀ ਹੈ ਤੇ ਹੁਣ ਭਾਈ Amritpal singh ਬਹੁਤ ਜਲਦੀ ਰਿਹਾ ਹੋਣਗੇ ਤੇ ਬਾਹਰ ਆ ਜਾਣਗੇ ਸੰਗਤਾਂ ਦੇ ਵਿੱਚ। ਵੀਰੋ, ਪੂਰੀ ਤਫਸੀਲ ਅਸੀਂ ਦੇਵਾ ਵੀਡੀਓ ਦੀ, ਵੀਡੀਓ ਦੇਖਾਂਗੇ ਤੇ ਉਹ ਤੋਂ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਦੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਸਭ ਤੋਂ ਵੱਡੀ ਖੁਸ਼ਖਬਰੀ ਤੇ ਸਭ ਤੋਂ ਪਹਿਲਾਂ ਖੁਸ਼ਖਬਰੀ ਆਪਣੇ ਚੈਨਲ ਦੇ ਉੱਤੇ। ਤਾਂ ਤੁਸੀਂ ਕਹੋਗੇ ਵੀ ਹੈ ਕੀ ਗੱਲ?
ਹੂੰ
ਦਰਅਸਲ ਗੱਲ ਹੀ ਇਹੋ ਜਿਹੀ ਹੈ ਕਿ ਤੁਸੀਂ, ਮੈਂ ਦਾਅਵੇ ਨਾਲ ਕਹਿਣਾ ਵੀ ਵੀਡੀਓ ਸ਼ੇਅਰ ਕਰੇ ਬਿਨਾਂ ਨਹੀਂ ਰਹਿ ਸਕਦੇ। ਗੱਲ ਹੈ ਕੀ ਹੈ, ਭਾਈ Amritpal singh ਦੀ ਜਿਹੜੀ ਪਰੋਲ ਸੀ, ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਸਰਸੇ ਵਾਲੇ ਸਾਧ ਨੂੰ ਲੈ ਕੇ ਰੌਲਾ ਪਿਆ ਸੀ ਵੀ ਉਹਨੂੰ ਦੋ ਦਿਨ ਪਹਿਲਾਂ ਪਰੋਲ ਦੇ ਉੱਤੇ ਲਿਆਂਦਾ ਗਿਆ ਬਾਹਰ, ਹਰਿਆਣੇ ਦੀ ਸਰਕਾਰ ਨੇ ਕੱਢਿਆ ਸੀ ਉਹਨੂੰ ਬਾਹਰ। ਤਾਂ ਸਾਡੇ ਵਾਲੇ ਸਿੰਘਾਂ ਨੇ ਜਿਹੜੀ ਕਿ ਪਟੀਸ਼ਨ ਪਾਈ ਸੀ ਪਰੋਲ ਨੂੰ ਲੈ ਕੇ, ਉਹ ਪਾਸ ਹੋ ਚੁੱਕੀ ਹੈ ਤੇ ਭਾਈ Amritpal singh ਬਹੁਤ ਜਲਦ ਜਾਨੀ ਸਾਡੇ ਲੋਕਾਂ ਦੇ ਵਿੱਚ ਉਹਨਾਂ ਲੋਕਾਂ ਨੂੰ ਸੰਬੋਧਨ ਕਰਨਗੇ ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ ਉਹਨਾਂ ਨੂੰ ਵੋਟਾਂ ਪਾਈਆਂ ਸੀ, ਐਡੀ ਵੱਡੀ ਜਿੱਤ ਹਾਸਲ ਕਰਵਾਈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਿਆਂ ਨੂੰ।
ਹੂੰ
ਤਾਂ ਉਹਨਾਂ ਲੋਕਾਂ ਲਈ ਮੈਂ ਕਹਿੰਦਾ ਵੀ ਸਭ ਤੋਂ ਪਹਿਲੀ ਖੁਸ਼ਖਬਰੀ ਉਹਨਾਂ ਲੋਕਾਂ ਲਈ ਬਣਦੀ ਹੈ ਜਿਨ੍ਹਾਂ ਲੋਕਾਂ ਦਾ ਮੈਂ ਕਹਿੰਦਾ ਜੀ ਜਾਨ ਲੱਗਿਆ ਹੋਇਆ ਸੀ ਇਹਨਾਂ ਗੱਲਾਂ ਦੇ ਉੱਤੇ, ਆਪਣਾ ਤੇਲ ਫੂਕ ਕੇ ਆਪਣੀ ਮਰਜ਼ੀ ਦੇ ਨਾਲ ਉਹਨਾਂ ਕਾਫਲਿਆਂ ਦੇ ਵਿੱਚ ਵੀ ਤੁਰੇ, ਵੱਡੇ ਪੱਧਰ ਤੇ ਉਹਦਾ ਪ੍ਰਚਾਰ ਵੀ ਕੀਤਾ ਤੇ ਸਾਡੇ ਉਹਨਾਂ ਲੋਕਾਂ ਨੂੰ ਜਿਹੜੀ ਕਿ ਕੀਮਤ ਸੀ ਉਹ ਮਿਲ ਚੁੱਕੀ ਹੈ। ਤਾਂ ਤੁਸੀਂ ਕਹੋਗੇ ਕਿ ਇਹ ਗੱਲ ਹੋ ਕਿਵੇਂ ਸਕਦੀ ਹੈ? ਤਾਂ ਦਰਅਸਲ ਮੈਂ ਵੀ ਕੋਈ ਸਬੂਤਾਂ ਤੋਂ ਬਿਨਾਂ ਗੱਲ ਨਹੀਂ ਕਰ ਰਿਹਾ। ਇਹ ਪਹਿਲੇ ਨੰਬਰ ਤੇ ਮੈਂ ਤੁਹਾਨੂੰ ਦੱਸ ਦਿਆਂ ਵੀ ਇੱਕ ਚੈਨਲ ਦੇ ਉੱਤੇ ਚੱਲੀ ਹੈ ਜਿਹੜੀ ਗੱਲ, ਤਾਂ ਦੂਜਾ ਚੈਨਲ ਆਪਣੇ ਦੂਜੇ ਚੈਨਲ ਦਾ ਮਤਲਬ ਆਪਣਾ ਨੰਬਰ ਹੋਊਗਾ ਦੂਸਰਾ। ਤਾਂ ਮੈਂ ਤੁਹਾਨੂੰ ਸੁਣਾਉਣਾ ਚਾਹੂੰਗਾ, ਬਹੁਤ ਹੀ ਮੈਂ ਕਹਿੰਦਾ ਵੀ ਖੂਬਸੂਰਤ ਗੱਲ, ਜਿਹੜਾ ਕਿ ਭਾਈ ਸਰਬਜੀਤ ਸਿੰਘ ਜੀ ਖਾਲਸਾ ਇਹਨਾਂ ਨੇ ਪੂਰੇ ਇਸ ਕੇਸ ਦੀ ਅਗਵਾਈ ਕੀਤੀ ਹੈ। ਤਾਂ ਮੈਂ ਚਾਹੂੰਗਾ ਤੁਸੀਂ ਆਪਣੇ ਆਪ ਪਹਿਲਾਂ ਸੁਣੋ, ਉਸ ਤੋਂ ਬਾਅਦ ਆਪਾਂ ਕਰਾਂਗੇ ਅਗਲੇ ਵਿਚਾਰ ਸਾਂਝੇ।
ਇੱਕ ਪਾਸੇ ਸੌਦਾ ਸਾਧ ਪੈਰੋਲ ਤੇ ਜੇਲ੍ਹ ਤੋਂ ਬਾਹਰ, ਸੁਨਾਰੀਆ ਜੇਲ੍ਹ ਤੋਂ ਬਾਹਰ ਔਰ ਆਪਣੇ ਯੂਪੀ ਦੇ ਬਾਗਪਤ ਆਸ਼ਰਮ ਦੇ ਵਿੱਚ ਇੱਕ ਪਾਸੇ ਯੂਪੀ ਪਹੁੰਚੇ ਸੌਦਾ ਸਾਧ ਔਰ ਦੂਜੇ ਪਾਸੇ ਸਰਸਾ ਡੇਰੇ ਦੇ ਵਿੱਚ ਗਹਿਮਾ ਗਹਿਮੀ ਤੇਜ਼ ਹੋ ਗਈ। ਖੈਰ, ਹਰਿਆਣੇ ਵਿੱਚ ਤਾਂ ਸਿਆਸੀ ਉਥਲ-ਪੁਥਲ ਚੱਲਦੀ ਪਈ ਹੈ, ਕੁਝ ਹੀ ਦਿਨ ਰਹਿ ਗਏ ਨੇ, ਕੁਝ ਇੱਕ ਦੋ ਦਿਨਾਂ ਬਾਅਦ ਵੋਟਾਂ ਪੈਣਗੀਆਂ ਔਰ ਉਸ ਤੋਂ ਬਾਅਦ ਵਿਧਾਨ ਸਭਾ ਦੀ ਕਿਸਮਤ ਜਿਹੜੀ ਹੈ ਉਹ ਬੈਲਟ ਬਾਕਸਾਂ ਦੇ ਵਿੱਚ ਕੈਦ ਹੋ ਗਈ। ਪਰ ਦੂਜੇ ਪਾਸੇ ਪੰਜਾਬ ਦੇ ਵਿੱਚ ਇੱਕ ਵੱਡਾ ਬਿਆਨ ਸਾਹਮਣੇ ਆ ਗਿਆ। ਸਰਬਜੀਤ ਸਿੰਘ ਖਾਲਸਾ, ਫਰੀਦਕੋਟ ਤੋਂ ਜਿੱਤੇ ਹੋਏ ਐਮਪੀ ਸਰਬਜੀਤ ਸਿੰਘ ਖਾਲਸਾ ਲਗਾਤਾਰ ਭਾਈ Amritpal singh ਦੇ ਪਰਿਵਾਰ ਦੇ ਨਾਲ ਵਿਚਰ ਰਹੇ ਨੇ। ਉਹਨਾਂ ਨੇ ਜਿੱਥੇ ਇੱਕ ਪਾਸੇ ਸੌਦਾ ਸਾਧ ਦੇ ਬਾਰੇ ਗੱਲਾਂ ਕੀਤੀਆਂ, ਨਾਲੋਂ ਨਾਲ ਇਹ ਵੀ ਇਸ਼ਾਰਾ ਕਰ ਦਿੱਤਾ ਕਿ ਭਾਈ Amritpal singh ਵੀ ਪੈਰੋਲ ਤੇ ਬਾਹਰ ਆ ਸਕਦੇ ਨੇ। ਭਾਈ Amritpal singh ਨੂੰ ਲੈ ਕੇ ਲਗਾਤਾਰ ਜਦੋਜਹਿਦ ਚੱਲ ਰਹੀ ਸੀ।
ਕਿ ਕਿਸ ਤਰ੍ਹਾਂ ਐਮਪੀ ਭਾਈ Amritpal singh ਜੇਲੋਂ ਬਾਹਰ ਲਿਆਂਦੇ ਜਾਣ, ਕਿਸ ਤਰ੍ਹਾਂ ਉਹਨਾਂ ਦੀ ਐਨਐਸਏ ਟੁੱਟੇ ਤੇ ਉਹ ਜੇਲੋਂ ਬਾਹਰ ਆਉਣ। ਪਰ ਇਸ ਵਿੱਚ ਜਦੋਂ ਸੌਦਾ ਸਾਧ ਪੈਰੋਲ ਤੇ ਜੇਲੋਂ ਬਾਹਰ ਆਉਂਦਾ ਦੁਬਾਰਾ, ਤਾਂ ਸਰਬਜੀਤ ਸਿੰਘ ਖਾਲਸਾ ਨੇ ਟਿੱਪਣੀ ਕਰ ਦਿੱਤੀ ਜਿਸ ਦੇ ਵਿੱਚ ਇਸ਼ਾਰਾ ਮਿਲ ਗਿਆ ਕਿ ਕੀ ਭਾਈ Amritpal singh ਵੀ ਪੈਰੋਲ ਤੇ ਜੇਲੋਂ ਬਾਹਰ ਆਉਣ ਵਾਲੇ ਹੈ? ਕੀ ਇਸ ਤਰ੍ਹਾਂ ਦੇ ਚਰਚੇ ਚੱਲਦੇ ਪਏ ਨੇ ਕਿ ਭਾਈ Amritpal singh ਨੂੰ ਵੀ ਪੈਰੋਲ ਮਿਲਣ ਵਾਲੀ ਹੈ? ਕਿਉਂਕਿ ਇਹ ਇੱਕ ਵੱਡਾ ਫੈਸਲਾ ਇਹ ਪ੍ਰਸ਼ਾਸਨ ਦਾ ਹੋ ਸਕਦਾ। ਔਰ ਦੂਜੇ ਪਾਸੇ ਜਿਨ੍ਹਾਂ ਲੋਕਾਂ ਨੇ ਭਾਈ Amritpal singh ਨੂੰ ਵੋਟਾਂ ਪਾ ਕੇ ਜਿਤਾਇਆ ਹੈ, ਉਹਨਾਂ ਦਾ ਐਮਪੀ ਉਹਨਾਂ ਦੇ ਸਮਿਕ ਹੋਵੇਗਾ ਆਖਿਰਕਾਰ, ਜੇ ਇਸ ਤਰ੍ਹਾਂ ਹੁੰਦਾ ਹੈ ਤਾਂ। ਪਰੰਤੂ
ਦਰਅਸਲ ਪੰਜਾਬੀਓ, ਵੀਡੀਓ ਲੰਬੀ ਹੋ ਜਾਣੀ ਹੈ। ਜੇਕਰ ਮੈਂ ਕਾਸ਼ ਲਾਈਵ ਹੁੰਦਾ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਕਹਿੰਦੇ ਵੀ ਸਾਨੂੰ ਪੂਰੀ ਸੁਣਾ ਦੇ, ਮੈਂ ਸੁਣਾ ਵੀ ਦਿੰਦਾ, ਪਰ ਤੁਹਾਨੂੰ ਸੁਣਨ ਦੀ ਲੋੜ ਹੀ ਨਹੀਂ ਹੈ। ਜਿੰਨੀ ਗੱਲ ਤੁਸੀਂ ਸੁਣੀ ਹੈ ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਵੀ ਇਹ ਗੱਲ ਸੱਚ ਹੈ। ਭਾਈ Amritpal singh ਪੈਰੋਲ ਦੇ ਉੱਤੇ ਬਾਹਰ ਆਉਣਗੇ, ਕਿਉਂਕਿ ਤੁਸੀਂ ਸਮਝੋ, ਪਹਿਲਾਂ ਤੁਸੀਂ ਸਮਝੋ ਗੱਲ ਨੂੰ ਵੀ ਦਰਅਸਲ ਜਿਵੇਂ ਸਾਧ ਦੇ ਉੱਤੇ, ਡੇਰੇ ਵਾਲੇ ਬਾਬੇ ਦੇ ਉੱਤੇ ਐਡੇ ਐਡੇ ਮੁਕੱਦਮੇ ਹੋਣ ਦਰਜ, ਉਹ ਲੁੱਚੇ ਬੰਦੇ ਨੂੰ ਬਾਹਰ ਲਿਆਂਦਾ ਜਾ ਸਕਦਾ ਹੈ। ਲੱਭ ਵਾਲੇ ਬੰਦੇ ਸਾਡੇ ਪ੍ਰੇਮੀ ਹੋਣਗੇ, ਮੈਨੂੰ ਗਾਲਾਂ ਤਾਂ ਕੱਢਣਗੇ, ਕੋਈ ਗੱਲ ਨਹੀਂ। ਦਰਅਸਲ ਜਿਹੜੀ ਗੱਲ ਸੱਚ ਹੈ ਮੈਂ ਕਹਿ ਸਕਦਾ, ਸੱਚ ਨੇ ਸੱਚ ਰਹਿਣਾ, ਆਪਣੀ ਥਾਂ ਤੇ ਖੜਾ ਰਹਿਣਾ, ਚਾਹੇ ਮੈਂ ਕਹਾਂ ਚਾਹੇ ਨਾ ਕਹਾਂ। ਗੁੱਸਾ ਲੱਗਦਾ ਕਿਸੇ ਨੂੰ ਲੱਗੀ ਜਾਵੇ, ਕੋਈ ਚੱਕਰ ਨਹੀਂ। ਜਿਹੜਾ ਗੁੱਸਾ ਮੰਨੂ ਆ ਦਰਅਸਲ ਉਹ ਵੀ ਉਹਦੇ ਨਾਲ ਦਾ ਹੀ ਹੋਣਾ। ਤਾਂ ਮੈਂ ਚਾਹੂੰਗਾ ਵੀ ਵੱਧ ਤੋਂ ਵੱਧ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਜਿਹੜੇ ਬੰਦੇ ਨੇ ਏਡੇ ਏਡੇ ਜੁਰਮ ਕੀਤੇ ਨੇ, ਉਹ ਬੰਦੇ ਨੂੰ ਪੈਰੋਲ ਦੇ ਉੱਤੇ ਬਾਹਰ ਲਿਆਂਦਾ ਜਾ ਰਿਹਾ ਹੈ ਆਪਣੀਆਂ ਵੋਟਾਂ ਦੀ ਭੁੱਖ ਦੇ ਲਈ, ਆਪਦੀ ਕੁਰਸੀਆਂ ਬਚਾਉਣ ਦੇ ਲਈ ਵੀ ਅਸੀਂ ਬਣ ਜਾਈਏ ਦੁਬਾਰਾ, ਅਸੀਂ ਖਿਸਕ ਨਾ ਜਾਈਏ। ਤਾਂ ਜਿਹੜਾ ਸਾਡਾ ਸਿੰਘ ਹੈ, ਇਹਦੇ ਵਾਰੀ ਚੁੰਡੀ ਵੱਢੀ ਜਾਂਦੀ ਇਹਨਾਂ ਦੇ। ਉਹ ਸਾਡੇ ਵਾਲੀ ਤਾਂ ਯਾਰ ਸਰਕਾਰ ਹੀ ਨਿਕੰਮੀ ਚੁਣੀ ਹੋਈ ਆ ਸਾਡੇ ਪੰਜਾਬ ਨੇ। ਚਲੋ ਠੀਕ ਆ, ਗਲਤੀ ਹੋ ਗਈ, ਸਿਰ ਦੇ ਉੱਤੇ ਚੱਕ ਕੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ ਭਗਵੰਤ ਮਾਨ। ਅੱਜ ਉਹੀ ਬੰਦਾ ਭਾਈ ਅੰਮ੍ਰਿਤਪਾਲ ਦੀ ਗੱਲ ਕਰਨ ਨੂੰ ਤਿਆਰ ਨਹੀਂ, ਬਲਕਿ ਉਹਨਾਂ ਨੂੰ ਅੰਦਰ ਰਗੜਨ ਨੂੰ ਤਿਆਰ ਸੀ। ਇਹ ਤਾਂ ਸ਼ੁਕਰ ਆ ਉਸ ਪ੍ਰਮਾਤਮਾ ਦਾ ਜਿਹੜੇ ਨੇ ਕਾਨੂੰਨ ਵਿਵਸਥਾ ਵੀ ਸਾਡੇ ਵਿੱਚ ਕਾਇਮ ਕਰਕੇ ਰੱਖੀ ਹੈ। ਮੈਂ ਕਹਿੰਦਾ ਵੀ ਕਾਨੂੰਨ ਨਾ ਹੋਵੇ, ਕੱਲੀ ਸਰਕਾਰ ਬਣਨ ਤੋਂ ਬਾਅਦ ਸਰਕਾਰਾਂ ਦਾ ਹੀ ਚੱਲੇ, ਤਾਂ ਮੈਂ ਕਹਿੰਦਾ ਅੱਧੇ ਪੰਜਾਬ ਨੂੰ ਇਹ ਉਹੀ ਮਾਰ ਦੇਣ, ਆਪਣੀ ਮਰਜ਼ੀ ਦੇ ਮੁਤਾਬਕ ਛਾਂਟੀ ਕਰਨ ਇਹ ਲੋਕਾਂ ਦੀ, ਵੀ ਇਹ ਸਾਨੂੰ ਵੋਟਾਂ ਪਾਉਣਗੇ, ਇਹਨਾਂ ਨੂੰ ਰੱਖੋ, ਬਾਕੀਆਂ ਨੂੰ ਮਾਰੋ। ਯਾਰ ਇਹ ਤਾਂ ਕਾਨੂੰਨ ਹੈ, ਇਹਨੇ ਜਿਹੜੀ ਕਿ ਸਾਡੀ ਰੱਖਿਆ ਕੀਤੀ ਹੈ ਭਾਈ Amritpal singh ਦੀ, ਜਿਹੜੀ ਕਿ ਹੁਣ ਪੈਰੋਲ ਮਿਲਣ ਨੂੰ ਮਤਲਬ ਤਿਆਰ ਹੋ ਰਹੀ ਹੈ, ਤਾਂ ਇਹ ਇੱਕ ਕਾਨੂੰਨ ਵਿਵਸਥਾ ਦੇ ਕਾਰਨ ਆ ਨਾ। ਸਭ ਤੋਂ ਮੈਂ ਕਹਿੰਦਾ ਵੀ ਪਹਿਲਾਂ ਸਾਨੂੰ ਜੇ ਧੰਨਵਾਦ ਕਰਨਾ ਚਾਹੀਦਾ ਤਾਂ ਉਹ ਕਿਹਦਾ ਕਰਨਾ ਚਾਹੀਦਾ? ਜਿਹੜੀਆਂ ਸਾਡੀਆਂ ਮੁੱਖ ਅਦਾਲਤਾਂ ਨੇ, ਉਹਨਾਂ ਦੇ ਵਿੱਚ ਬੈਠੇ ਜੱਜ ਸਾਹਿਬਾਨ, ਉਹ ਇਨਸਾਨ ਜਿਨ੍ਹਾਂ ਦਾ ਕਿ ਜ਼ਮੀਰ ਹਲੇ ਤੱਕ ਵੀ ਜਾਗਦਾ, ਜਿਹੜੇ ਕਿ ਕਈ ਹੁੰਦੇ ਨੇ ਵਿਕ ਜਾਂਦੇ ਨੇ ਬਥੇਰੇ, ਮਤਲਬ ਵੱਡੇ ਵੱਡੇ ਅਫਸਰ ਵਿਕਦੇ ਦੇਖੇ ਨੇ, ਇਤਿਹਾਸ ਹੀ ਗਵਾਹ ਰਿਹਾ। ਪਰ ਦਰਅਸਲ ਜਿਹੜਾ ਸੱਚ ਆ ਉਹ ਇਹ ਹੈ ਵੀ ਸਾਡੇ ਕਾਨੂੰਨ ਵਿਵਸਥਾ ਦੇ ਵਿੱਚ ਹਾਲੇ ਵੀ ਇਹੋ ਜਿਹੇ ਜੱਜ ਜਗਦੀਪ ਸਿੰਘ ਵਰਗੇ ਸ਼ਖਸ ਮੌਜੂਦ ਬੈਠੇ ਨੇ, ਜਿਨ੍ਹਾਂ ਨੇ ਪੱਚੀ ਅਗਸਤ ਵਾਲੇ ਦਿਨ ਸਰਸੇ ਵਾਲੇ ਸਾਧ ਨੂੰ ਸਜ਼ਾ ਸੁਣਾਈ ਸੀ ਜੱਜ ਜਗਦੀਪ ਸਿੰਘ ਨੇ। ਸਰਚ ਕਰਕੇ ਦੇਖ ਲਿਓ, ਪੰਜਾਬੀ ਬੰਦਾ ਜੱਜ ਜਗਦੀਪ ਸਿੰਘ ਦਾ ਉਹ ਨਾਮ ਆ ਬੰਦੇ ਦਾ ਜਿਹੜੇ ਨੇ ਉਹਨੂੰ ਸਜ਼ਾ ਸੁਣਾਈ ਸੀ। ਪਰ ਉਹੇ ਜਿਹੇ ਜੱਜ ਸਾਡੇ ਵਿੱਚ ਪਤਾ ਨਹੀਂ ਕਿੰਨੇ ਕੁ ਬੈਠੇ ਨੇ ਅਦਾਲਤਾਂ ਦੇ ਵਿੱਚ, ਜਿਨ੍ਹਾਂ ਨੇ ਭਾਈ Amritpal singh ਦੀ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਹੋਇਆਂ ਵੀ ਜਿਵੇਂ ਸਰਸੇ ਵਾਲਾ ਸਾਧ ਆ ਸਕਦਾ ਤੇ ਭਾਈ ਅੰਮ੍ਰਿਤਪਾਲ ਕਿਉਂ ਨਹੀਂ ਆ ਸਕਦਾ ਭਾਈ? ਇਹ ਤਾਂ ਫਿਰ ਕਿਤੇ ਨਾ ਕਿਤੇ ਫਿਰ ਨਾ ਇਨਸਾਫੀ ਹੁੰਦੀ ਨਾ। ਜੇ ਹੁਣ ਸਰਕਾਰਾਂ ਦੀ ਚੱਲੇ, ਸਰਕਾਰ ਤਾਂ ਚਾਹੁੰਦੀ ਨਹੀਂ ਵੀ ਭਾਈ Amritpal singh ਬਾਹਰ ਆ ਜੇ। ਹਾਂ ਠੀਕ ਆ, ਟੁੱਟ ਕੇ ਕੁਛ ਕਹਿ ਸਕਦੇ, ਜਿਵੇਂ ਹੁਣ ਭਾਈ ਆਪਣਾ ਭਗਵੰਤ ਮਾਨ ਟੁੱਟ ਚੁੱਕਿਆ ਸੀ ਵੀ ਮੈਂ ਬਿਮਾਰ ਹੋ ਚੱਲਿਆ ਜੀ, ਆਹ ਲੀਵਰ ਡੈਮੇਜ ਹੋ ਗਿਆ ਜੀ, ਉਹਨਾਂ ਚੀਜ਼ਾਂ ਨੂੰ ਦੇਖ ਕੇ ਟੁੱਟ ਚੁੱਕਿਆ ਸੀ ਉਹ, ਕਿਉਂਕਿ ਉਹਨਾਂ ਨੇ ਵੀ ਇੱਕ ਆਪਣਾ ਮੰਤਰੀ ਭੇਜ ਕੇ, ਮੈਂ ਵੀਡੀਓ ਪਾਈ ਆ, ਮੀਟਿੰਗ ਕਰਵਾਈ ਸੀ, ਮਤਲਬ ਮੀਟਿੰਗ ਕਰਨ ਨੂੰ ਕਿਹਾ ਸੀ ਸਿੰਘਾਂ ਦੇ ਨਾਲ, ਬੰਦੀ ਮੋਰਚੇ ਦੇ ਮਤਲਬ ਉੱਤੇ ਉਹਨਾਂ ਨੇ ਆਪਣਾ ਮੰਤਰੀ ਭੇਜਿਆ ਸੀ ਜਿਹਦਾ ਨਾਮ ਸੀ ਕੁਲਦੀਪ ਧਾਲੀਵਾਲ। ਕੁਲਦੀਪ ਧਾਲੀਵਾਲ ਜਿਹੜਾ ਕਿ ਮੰਤਰੀ ਆਪਣਾ ਭੇਜਿਆ ਸੀ, ਉਹ ਕਿਉਂ ਭੇਜਿਆ ਸੀ ਵੀ ਸਾਡੇ ਨਾਲ ਮੀਟਿੰਗ ਕਰ ਲਓ। ਇਹ ਗੱਲ ਤੋਰਨਾ ਤਾਂ ਵੈਸੇ ਚਾਹੁੰਦਾ, ਕਿਉਂਕਿ ਇਹਨੂੰ ਵੀ ਪਤਾ ਵੀ ਅਸੀਂ ਦੋਸ਼ੀ ਆ। ਉਹ ਦੋਸ਼ ਕੀਤੇ ਜਿਹੜੇ ਸਿੰਘਾਂ ਨੂੰ ਬੰਦ ਕਰੀ ਬੈਠੇ ਆ ਪਿੰਜਰੇ ਦੇ ਵਿੱਚ ਭਾਈ ਜਾਨਵਰਾਂ ਵਾਂਗੂ, ਉਹਨਾਂ ਦਾ ਕਿਤੇ ਨਾ ਕਿਤੇ ਤਾਂ ਯਾਰ ਹਰਜਾਨਾ ਬਣਦਾ ਹੀ ਹੋਊ। ਤੁਸੀਂ ਦੱਸੋ ਕਮੈਂਟ ਕਰਕੇ ਮੇਰਾ ਵੀਰ, ਲਾਜ਼ਮੀ ਦੱਸਣਾ ਇਸ ਗੱਲ ਦਾ ਜਵਾਬ। ਜਿਹੜੇ ਬੰਦੇ ਨੂੰ ਬਿਨਾਂ ਵਜ੍ਹਾ ਤੋਂ ਬਿਨਾਂ ਕਸੂਰ ਤੋਂ ਕਿਸੇ ਨੂੰ ਆਪਾਂ ਅੰਦਰ ਤਾੜ ਦਈਏ ਤਾਂ ਉਹਦਾ ਜਿਹੜਾ ਹਰਜਾਨਾ ਹੈ ਉਹ ਕੋਈ ਹੋਰ ਦੇਊਗਾ ਕਿ ਕਿ ਆਪਾਂ ਦੇਵਾਂਗੇ? ਉਹੀ ਹਰਜਾਨਾ ਭਗਵੰਤ ਮਾਨ ਹਰ ਰੋਜ਼ ਭਰ ਰਿਹਾ, ਹਰ ਰੋਜ਼। ਕਿਉਂ ਇਹਨੂੰ ਨੀਂਦ ਨਹੀਂ ਆਉਂਦੀ? ਕੀ ਪਤਾ ਕੀ ਖਾ ਕੇ, ਵੈਸੇ ਤਾਂ ਉਹ ਦਾਰੂ ਪੀਂਦਾ ਹੀ ਹੈ ਵੈਸੇ, ਉਹ ਤੁਹਾਨੂੰ ਵੀ ਪਤਾ ਡਿੱਗ ਗਿਆ ਸੀ ਪਿੱਛੇ ਜੇ, ਚਲੋ ਆਪਾਂ ਇੰਨੀਆਂ ਗੱਲਾਂ ਨਹੀਂ ਕਰਨੀਆਂ। ਇਹ ਬੰਦੇ ਨੇ ਨੀਂਦਾਂ ਉਡਾ ਦਿੱਤੀਆਂ ਇਹਦੀਆਂ, ਕਿਧਰੇ ਲੀਵਰ ਡੈਮੇਜ, ਬਿਮਾਰੀਆਂ, ਲੈਣੇ ਦੇਣੇ, ਕੁਰਸੀ ਦੀ ਹਲਚਲ, ਇਹਦੇ ਬੰਦੇ ਖਿੱਚੇ ਜਾ ਰਹੇ ਆ ਜੀ, ਉਹ ਹਟਾਤਾ ਜੀ, ਫਲਾਨਾ ਮੰਤਰੀ ਚੱਕਦਾ ਜੀ। ਇਹ ਗੱਲਾਂ ਭਾਈ ਸਾਹਿਬ Amritpal singh ਕਰਕੇ ਹੋ ਰਹੀਆਂ, ਜਿਹੜੀਆਂ ਇਹ ਬੇਹਨੱਕੇ ਬੰਦਿਆਂ ਨੂੰ ਉਹ ਤੁਸੀਂ ਜਾਣ ਬੁੱਝ ਕੇ ਕਹੀ ਜਾਂਦੇ ਸਾਨੂੰ ਡਰ ਲੱਗਦਾ ਜੀ, ਇਹਦੇ ਤੋਂ ਖਤਰਾ ਜੀ, ਪੰਜਾਬ ਦੀ ਜਨਤਾ ਨੂੰ ਖਤਰਾ, ਬਾਅਦ ਚ ਕਹਿੰਦਾ ਮੈਨੂੰ ਖਤਰਾ। ਪਹਿਲਾਂ ਤਾਂ ਇੱਥੇ ਹੀ ਝੂਠ ਫੜਿਆ ਗਿਆ ਸੀ ਮੁੱਖ ਮੰਤਰੀ ਦਾ। ਹੁਣ ਮੈਂ ਚਾਹੁੰਦਾ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਬੜੀ ਖਾਸ ਆ ਸਾਡੇ ਲੋਕਾਂ ਨੂੰ, ਮੈਂ ਕਹਿੰਦਾ ਖੁਸ਼ੀ ਦੀ ਗੱਲ ਆ, ਇਹ ਜ਼ਰੂਰ ਸ਼ੇਅਰ ਕਰਨਾ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਦੇ ਵਿੱਚ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।
ਵੀਰੋ, ਵੱਡੀ ਖੁਸ਼ਖਬਰੀ ਹੈ ਕਿ ਭਾਈ Amritpal singh ਦੀ ਜਿਹੜੀ ਪੇ ਰੋਲ ਦੀ ਐਪਲੀਕੇਸ਼ਨ ਦਿੱਤੀ ਸੀ, ਉਹ ਮਨਜ਼ੂਰ ਹੋ ਗਈ ਹੈ। ਜਿਸ ਤਰ੍ਹਾਂ ਕਿ ਦੇਵਾ ਸਿੱਧੂ ਦੀ ਵੀਡੀਓ ਦੇ ਅੰਦਰ ਅਸੀਂ ਪੂਰੀ ਤਫਸੀਲ ਦੇ ਬਾਰੇ ਜਾਣਿਆ ਵੈ ਕਿ ਪੇਰੋਲ ਜਿਹੜੀ ਉਹਨਾਂ ਦੀ ਉਹ ਮਨਜ਼ੂਰ ਹੋ ਗਈ ਹੈ। ਹੁਣ ਵੀਰੋ, ਬਹੁਤ ਜਲਦ ਭਾਈ Amritpal singh ਜਿਹੜੇ ਹੈ ਉਹ ਰਿਹਾ ਹੋਣਗੇ। ਉਹਨਾਂ ਨੂੰ ਰਿਹਾਈ ਤੋਂ ਮੁਰਾਦ ਹੈ ਕਿ ਵਕਤੀ ਤੌਰ ਤੇ ਉਹਨਾਂ ਨੂੰ ਛੱਡਿਆ ਜਾਏਗਾ, ਉਹ ਪੇਰੋਲ ਤੇ ਬਾਹਰ ਆਉਣਗੇ। ਹੁਣ ਦੇਖਣਾ ਹੈ ਕਿ ਕਿੰਨੇ ਦਿਨਾਂ ਵਾਸਤੇ ਬਾਹਰ ਆਉਣਗੇ, ਲੇਕਿਨ ਉਹ ਬਾਹਰ ਆਉਣਗੇ, ਚਲੋ ਸੰਗਤਾਂ ਨੂੰ ਮਿਲਣਗੇ, ਆਪਣੇ ਵਿਚਾਰ ਕਰਨਗੇ। ਅੱਗੇ ਇਲੈਕਸ਼ਨ ਆ ਰਹੇ ਹੈ, ਜ਼ਿਮਨੀ ਇਲੈਕਸ਼ਨਾਂ ਵਿੱਚ ਕਿਹੜੇ ਕੈਂਡੀਡੇਟ ਖੜੇ ਕਰਨੇ ਆ, ਪਾਰਟੀ ਬਣਾਉਣੀ ਹੈ, ਨਹੀਂ ਬਣਾਉਣੀ, ਕੀ ਕਰਨਾ ਹੈ, ਉਹ ਪੂਰੀ ਤਫਸੀਲ ਇੱਕ ਮੌਕਾ ਮਿਲ ਗਿਆ ਕਿ ਉਹ ਇਸ ਨੂੰ ਇਲੈਕਸ਼ਨਾਂ ਨੂੰ ਕਿਸ ਤਰ੍ਹਾਂ ਹੈਂਡਲ ਕਰਦੇ ਆ। ਵੀਰੋ, ਬੜੀ ਖੁਸ਼ੀ ਦੀ ਗੱਲ ਹੈ ਤੇ ਸਾਰੀ ਸਿੱਖ ਕੌਮ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਵੀਰੋ, ਤੁਹਾਨੂੰ ਕਿਸ ਤਰ੍ਹਾਂ ਲੱਗੀ ਅੱਜ ਦੀ ਵੀਡੀਓ? ਤੁਹਾਨੂੰ ਕੀ ਲੱਗਦਾ ਵੈ ਕਿ ਭਾਈ Amritpal singh ਕਦੋਂ ਬਾਹਰ ਆਉਣਗੇ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।